ਸਤਿ ਸ਼੍ਰੀ ਅਕਾਲ, Randeep Pandher Official ਵੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਰਣਦੀਪ ਪੰਧੇਰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਕਹਿੰਦੇ ਇੱਕ ਜਿਹੜੀ ਸਮਝਦਾਰ ਔਰਤ ਹੁੰਦੀ ਹੈ ਨਾ, ਉਹ ਆਪਣੇ ਪਤੀ ਨੂੰ, ਆਪਣੇ ਘਰ ਵਾਲੇ ਨੂੰ ਰਾਜਾ ਬਣਾ ਕੇ ਰੱਖਦੀ ਹੈ ਤੇ ਫਿਰ ਸਾਰੀ ਜ਼ਿੰਦਗੀ ਖੁਦ ਰਾਣੀ ਬਣ ਕੇ ਰਹਿੰਦੀ ਹੈ, ਕਿਉਂਕਿ ਉਹ ਰਾਜੇ ਦੀ ਘਰ ਵਾਲੀ ਹੁੰਦੀ ਹੈ। ਤੇ ਜਿਹੜੀ ਇੱਕ ਮੂਰਖ ਔਰਤ ਹੁੰਦੀ ਹੈ, ਉਹ ਆਪਣੇ ਪਤੀ ਨੂੰ ਗੁਲਾਮ ਬਣਾ ਲੈਂਦੀ ਹੈ ਤੇ ਫਿਰ ਸਾਰੀ ਜ਼ਿੰਦਗੀ ਗੁਲਾਮ ਦੀ ਘਰਵਾਲੀ ਬਣ ਕੇ ਰਹਿੰਦੀ ਹੈ। ਔਰਤਾਂ ਸਾਰੀਆਂ ਹੀ ਸਿਆਣੀਆਂ ਹੁੰਦੀਆਂ ਨੇ, ਸਮਝਦਾਰ ਹੁੰਦੀਆਂ ਨੇ, ਪਰ ਕਈ ਵਾਰ ਨਾ ਅਸੀਂ ਕੁਝ ਗਲਤੀਆਂ ਐਵੇਂ ਦੀਆਂ ਕਰ ਦਿੰਦੇ ਹਾਂ ਜਿਹੜੀਆਂ ਗਲਤੀਆਂ ਸਾਡਾ ਘਰ ਖਰਾਬ ਕਰ ਦਿੰਦੀਆਂ ਨੇ। ਕਿਉਂਕਿ ਮੈਂ ਹਮੇਸ਼ਾ ਇੱਕ ਗੱਲ ਕਹਿੰਦੀ ਹਾਂ ਕਿ ਘਰ ਜਿਹੜਾ ਹੈ ਨਾ, ਉਹ ਔਰਤਾਂ ਦਾ ਹੁੰਦਾ। ਬੰਦੇ ਠੀਕ ਹੈ ਕਮਾ ਕੇ ਲਿਆਉਂਦੇ ਨੇ, ਅੱਜ ਕੱਲ੍ਹ ਤਾਂ ਔਰਤਾਂ ਵੀ ਕਮਾ ਰਹੀਆਂ ਨੇ, ਪਰ ਘਰ ਸਾਂਭਣਾ, ਘਰ ਨੂੰ ਕਿਸ ਤਰ੍ਹਾਂ ਚਲਾਉਣਾ, ਕਿਵੇਂ ਮੈਨੇਜ ਕਰਨਾ, ਇਹ ਸਾਰਾ ਕੁਝ ਨਾ ਇੱਕ ਘਰੇਲੂ ਜਿਹੜੀ ਸਵਾਣੀ ਹੁੰਦੀ ਹੈ, ਜਿਹੜੀ ਘਰ ਦੇਖਦੀ ਹੈ ਹਨਾ, ਉਸ ਔਰਤ ਦੇ ਹੱਥ ਦੇ ਵਿੱਚ ਹੁੰਦਾ। ਹੁਣ ਚਾਹੇ ਉਹ ਪਤਨੀ ਹੈ, ਚਾਹੇ ਉਹ ਭੈਣ ਹੈ, ਚਾਹੇ ਸੱਸ ਹੈ, ਘਰ ਤੁਹਾਡਾ ਕਿਸ ਤਰ੍ਹਾਂ ਚੱਲੂਗਾ ਨਾ, ਇਹਦੀ ਜ਼ਿੰਮੇਵਾਰੀ ਸੱਚਮੁੱਚ ਔਰਤਾਂ ਦੀ ਹੁੰਦੀ ਹੈ। ਤੇ ਜੇ ਘਰ ਟੁੱਟਦੇ ਆ, ਖਰਾਬ ਹੁੰਦੇ ਆ, ਤਾਂ ਬਹੁਤੇ ਕੇਸਿਸ ਦੇ ਵਿੱਚ, ਸਾਰਿਆਂ ਦੇ ਵਿੱਚ ਨਹੀਂ, ਉੱਥੇ ਵੀ ਜ਼ਿੰਮੇਵਾਰੀ ਬਹੁਤੇ ਕੇਸਿਸ ਦੇ ਵਿੱਚ ਨਾ ਔਰਤਾਂ ਦੀ ਹੁੰਦੀ ਹੈ। ਖੈਰ ਉਹ ਗੱਲ ਵੱਖਰੀ ਹੈ ਕਿ ਰਿਸ਼ਤਾ ਟੁੱਟ ਜਾਂਦਾ ਹੈ ਤੇ ਤੋੜ ਕੇ ਰਿਸ਼ਤਾ ਤੋੜਨ ਵਾਲੇ ਚੁੱਪ ਵੱਟ ਕੇ ਪਾਸੇ ਬਹਿ ਜਾਂਦੇ ਨੇ ਤੇ ਕਹਿ ਦਿੰਦੇ ਨੇ ਕਿ ਇਹਨਾਂ ਦੀ ਆਦਮੀ ਤੀਵੀਂ ਦੀ ਆਪਸ 'ਚ ਨਹੀਂ ਬਣੀ, ਸਾਡਾ ਕੋਈ ਕਸੂਰ ਨਹੀਂ। ਤਾਂ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੈਂ ਉਹੀ ਛੇ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਕਿ ਜਿੱਥੇ ਨਾ ਸਾਰੀਆਂ ਹੀ ਜਿਹੜੀਆਂ ਔਰਤਾਂ ਏ, ਜੇ ਉਹ ਪਤੀ ਦੀ ਗੱਲ ਮੰਨ ਲੈਣ ਤਾਂ ਇਹ ਕਦੇ ਵੀ ਜ਼ਿੰਦਗੀ ਦੇ ਵਿੱਚ ਘਾਟੇ ਦਾ ਸੌਦਾ ਨਹੀਂ ਹੋਊਗਾ। ਸਭ ਤੋਂ ਪਹਿਲੀ ਗੱਲ, ਜੇ ਤੁਹਾਡਾ ਪਤੀ ਤੁਹਾਨੂੰ ਕਿਸੇ ਥਾਂ ਦੇ ਉੱਤੋਂ ਜਾਣੋਂ ਰੋਕ ਰਿਹਾ ਨਾ, ਤੇ ਉਹਦੇ ਕੋਲ ਕੋਈ ਕਾਰਨ ਵੀ ਹੈ ਰੋਕਣ ਦਾ, ਤਾਂ ਉੱਥੇ ਤੁਸੀਂ ਕਲੇਸ਼ ਪਾ ਕੇ ਕਦੇ ਨਹੀਂ ਜਾਣਾ ਹੈਗਾ। ਮੰਨ ਲਓ ਕਿ ਤੁਹਾਨੂੰ ਚਾਹੇ ਤੁਹਾਡੇ ਪਰਿਵਾਰਕ ਜਿਹੜਾ ਹੈਗਾ ਪੇਕੀ ਪਰਿਵਾਰ ਦੇ ਵਿੱਚ ਹੀ ਕੋਈ ਫੰਕਸ਼ਨ ਹੈ, ਕੋਈ ਤਿਉਹਾਰ ਹੈ ਹਨਾ, ਕੋਈ ਵੀ ਬੰਦਾ ਜਿਹੜਾ ਹੈਗਾ ਉਹ ਅਜਿਹਾ ਨਹੀਂ ਹੁੰਦਾ ਕਿ ਜਿਹੜਾ ਆਪਣੇ ਘਰ ਦੇ ਵਿੱਚ ਜਾਣ ਬੁੱਝ ਕੇ ਕਲੇਸ਼ ਪਾਊਗਾ। ਜੇ ਤੁਹਾਡੇ ਪੇਕਿਆਂ ਦੇ ਵਿੱਚ ਤੁਹਾਡੇ ਪਤੀ ਦੀ ਇੱਜ਼ਤ ਨਹੀਂ ਕੀਤੀ ਜਾ ਰਹੀ ਨਾ, ਤਾਂ ਉਸ ਥਾਂ ਦੇ ਉੱਤੇ ਕਦੇ ਨਾ ਜਾਓ। ਹਾਂ, ਮੈਂ ਇੱਕ ਪਿਛਲੀ ਗੱਲਬਾਤ ਦੇ ਵਿੱਚ ਇਹ ਜ਼ਰੂਰ ਕਿਹਾ ਸੀ ਕਿ ਜੇ ਕੋਈ ਤੁਹਾਨੂੰ ਕਹਿੰਦਾ ਕਿ ਪੇਕਿਆਂ ਨਾਲ ਰਿਸ਼ਤਾ ਤੋੜ ਦਿਓ, ਜੇ ਸਾਡੇ ਨਾਲ ਰਿਸ਼ਤਾ ਰੱਖਣਾ, ਤਾਂ ਇਹ ਸ਼ਰਤ ਕਦੇ ਨਾ ਮੰਨਿਓ। ਪਰ ਜੇ ਤੁਹਾਨੂੰ ਪਤਾ ਹੈ ਕਿ ਤੁਹਾਡੇ ਪੇਕੇ ਗਲਤ ਨੇ, ਉੱਥੇ ਤੁਹਾਡੇ ਪਤੀ ਦਾ ਅਪਮਾਨ ਹੋ ਰਿਹਾ ਵਾਰ-ਵਾਰ, ਤੇ ਤੁਸੀਂ ਫੇਰ ਵੀ ਉੱਥੇ ਉਹਨਾਂ ਨਾਲ ਰਿਸ਼ਤਾ ਰੱਖ ਰਹੇ ਹੋ ਨਾ, ਤਾਂ ਇਹ ਤੁਹਾਡੀ ਬਹੁਤ ਵੱਡੀ ਗਲਤੀ ਹੈ। ਕਿਉਂਕਿ ਇੱਕ ਤਾਂ ਤੁਸੀਂ ਸਾਰੀ ਜ਼ਿੰਦਗੀ ਲਈ ਆਪਣੇ ਘਰ ਦਾ ਚੈਨ ਸਕੂਨ ਗਵਾ ਲਓਗੇ, ਕਈ ਵਾਰ ਹੋ ਸਕਦਾ ਹੈ ਕਿ ਤੁਹਾਡਾ ਘਰ ਹੀ ਜਿਹੜਾ ਹੈਗਾ ਉਹ ਟੁੱਟ ਜਾਵੇ। ਦੇਖੋ, ਤੁਸੀਂ ਜਿਹੜੇ ਵੀ ਫੰਕਸ਼ਨ ਦੇ ਵਿੱਚ ਆਪਣੇ ਘਰ ਦੇ ਵਿੱਚ ਕਲੇਸ਼ ਕਰਕੇ ਜਾ ਰਹੇ ਹੋ ਨਾ, ਉਹ ਫੰਕਸ਼ਨ ਇੱਕ ਦਿਨ ਦਾ, ਦੋ ਦਿਨ ਦਾ, ਹਫ਼ਤੇ ਦਾ ਹੋ ਸਕਦਾ ਹੈ, ਪਰ ਮੁੜ ਕੇ ਸਾਰੀ ਜ਼ਿੰਦਗੀ ਤੁਸੀਂ ਉਸੇ ਘਰ ਦੇ ਵਿੱਚ ਰਹਿਣਾ ਨਾ, ਤੇ ਫਿਰ ਜਿਹੜੇ ਘਰ ਨੇ ਤੁਹਾਨੂੰ ਸਾਰੀ ਜ਼ਿੰਦਗੀ ਥਾਂ ਦੇਣੀ ਹੈ, ਉਹ ਘਰ ਦੇ ਪ੍ਰਤੀ ਵੀ ਸਾਡੇ ਜਿਹੜੇ ਕੁਝ ਫਰਜ਼ ਨੇ ਉਹ ਹੁੰਦੇ ਨੇ। ਇਸ ਗੱਲ ਨੂੰ ਸਮਝਣਾ ਬਹੁਤ ਜ਼ਰੂਰੀ ਹੈ ਕਿ ਬਹੁਤੀ ਵਾਰ ਨਾ ਮੇਰੇ ਕੋਲ ਇਸ ਤਰ੍ਹਾਂ ਦੇ ਕਮੈਂਟਸ ਆਉਂਦੇ ਆ, ਭੈਣਾਂ ਕਹਿ ਦਿੰਦੀਆਂ ਕਿ ਜਿਹੜੀਆਂ ਕੁੜੀਆਂ ਆਤਮ ਨਿਰਭਰ ਨੇ ਉਹ ਇਸ ਤਰ੍ਹਾਂ ਦੀਆਂ ਗੱਲਾਂ ਕਰ ਸਕਦੀਆਂ, ਜਿਹੜੀਆਂ ਆਪ ਕਮਾਉਂਦੀਆਂ ਨੇ। ਜਿਹੜੀਆਂ ਆਪ ਵੀ ਕਮਾਉਂਦੀਆਂ ਨੇ ਨਾ, ਉਹਨਾਂ ਨੂੰ ਵੀ ਪੇਕੇ ਨਹੀਂ ਰੱਖਦੇ। ਇਹ ਬਹੁਤ ਵੱਡੀ ਸੱਚਾਈ ਹੈ ਸਾਡੇ ਸਮਾਜ ਦੀ। ਜਿੰਨੀ ਛੇਤੀ ਤੁਹਾਨੂੰ ਇਹ ਗੱਲ ਸਮਝ ਆ ਜਾਊਗੀ ਨਾ, ਓਨਾ ਚੰਗਾ। ਤੇ ਜੇ ਤੁਹਾਡੇ ਦਿਮਾਗ ਦੇ ਵਿੱਚ ਇਹ ਕੋਈ ਗੱਲ ਚੱਲ ਰਹੀ ਹੈ ਕਿ ਜੇ ਤੁਸੀਂ ਆਪ, ਤੁਹਾਡੇ ਕੋਲ ਆਪਣੀ ਆਮਦਨੀ ਦਾ ਕੋਈ ਸਾਧਨ ਹੋਵੇ, ਹਨਾ, ਦੇਖੋ ਜੇ ਤਾਂ ਦੋ ਗੱਲਾਂ ਹੁੰਦੀਆਂ, ਜਾਂ ਤੁਸੀਂ ਇਹ ਸੋਚਿਆ ਹੋਇਆ ਕਿ ਰਿਸ਼ਤਾ ਤੋੜਨਾ ਹੀ ਹੈ, ਤੁਸੀਂ ਉੱਥੇ ਰਹਿਣਾ ਹੀ ਨਹੀਂ, ਫਿਰ ਤਾਂ ਗੱਲ ਹੀ ਖਤਮ ਹੈ, ਫਿਰ ਤਾਂ ਮਿੱਟੀ ਪਾਓ, ਫਿਰ ਤਾਂ ਉਸ ਗੱਲ ਦੇ ਉੱਤੇ ਗੌਰ ਕਰਨੀ ਕਿਉਂ ਹੈ, ਹਨਾ, ਜਦੋਂ ਅਸੀਂ ਰਹਿਣਾ ਹੀ ਨਹੀਂ ਉੱਥੇ। ਪਰ ਜਦੋਂ ਸਾਨੂੰ ਪਤਾ ਹੈ ਕਿ ਅਸੀਂ ਉੱਥੇ ਹੀ ਰਹਿਣਾ ਹੈ ਸਾਰੀ ਜ਼ਿੰਦਗੀ, ਹਨਾ, ਤਾਂ ਫਿਰ ਕਿਉਂ ਇੱਕ ਹੀ ਜ਼ਿੰਦਗੀ ਆ, ਉਹਨੂੰ ਇੰਨੇ ਕਲੇਸ਼ਾਂ ਦੇ ਵਿੱਚ ਕਾਹਦੇ ਲਈ ਕੱਢਣਾ ਹੈ? ਤੇ ਦੂਜੀ ਗੱਲ, ਪਤੀ ਪਤਨੀ ਜਿਹੜੇ ਆ ਨਾ, ਅਖੀਰ ਦੇ ਵਿੱਚ ਉਹਨਾਂ ਨੇ ਹੀ ਇੱਕ ਦੂਜੇ ਦੇ ਕੰਮ ਆਉਣਾ ਹੁੰਦਾ, ਹੋਰ ਕੋਈ ਰਿਸ਼ਤਾ ਤੁਹਾਡੇ ਨਾਲ ਸਾਰੀ ਜ਼ਿੰਦਗੀ ਨਹੀਂ ਨਿਭਣਾ। ਇਹ ਮੈਂ ਇੱਕ ਪਿਛਲੀ ਗੱਲਬਾਤ ਦੇ ਵਿੱਚ ਵੀ ਕਿਹਾ ਸੀ। ਹਾਂ ਠੀਕ ਹੈ, ਵਕਤੀ ਤੌਰ ਤੇ ਅਸੀਂ ਕਹਿ ਦਿੰਦੇ ਹਾਂ ਵੀ ਸਾਡੇ ਕੋਲ ਨਿਆਣੇ ਹੈਗੇ ਨੇ, ਹੋ ਗਏ ਸਾਡੇ ਨਿਆਣੇ ਵੱਡੇ ਹੋ ਗਿਆ, ਮੇਰਾ ਜਵਾਕ ਵੱਡਾ ਹੋ ਜਾਊਗਾ, ਮੈਂ ਇਹਦੇ ਸਿਰ ਤੇ ਟਾਈਮ ਕੱਟ ਲੂੰਗੀ। ਬਹੁਤੇ ਬੱਚੇ ਮਾਪਿਆਂ ਨੂੰ ਅੱਜ ਦੇ ਸਮੇਂ ਦੇ ਵਿੱਚ ਪੁੱਛਦੇ ਵੀ ਨਹੀਂ ਹੈਗੇ। ਚਲੋ ਮੰਨ ਲਿਆ ਕਿ ਤੁਹਾਡਾ ਬੱਚਾ ਬਹੁਤ ਲਾਇਕ ਵੀ ਨਿਕਲ ਗਿਆ, ਪਰ ਥੋੜੇ ਸਮੇਂ ਬਾਅਦ ਉਸ ਬੱਚੇ ਦੀ ਆਪਣੀ ਵੀ ਜ਼ਿੰਦਗੀ ਸ਼ੁਰੂ ਹੋ ਜਾਣੀ। ਤੇ ਮੈਂ ਐਵੇਂ ਦੀਆਂ ਵੀ ਔਰਤਾਂ ਦੇਖੀਆਂ ਕਿ ਫਿਰ ਜਦੋਂ ਉਹ ਬੱਚਿਆਂ ਦੇ ਉੱਤੇ ਅਹਿਸਾਨ ਜਤਾਉਂਦੀਆਂ ਨਾ ਕਿ ਤੇਰੇ ਲਈ ਮੈਂ ਸਾਰੀ ਜ਼ਿੰਦਗੀ ਇਕੱਲੀ ਨੇ ਕੱਢਤੀ, ਤਾਂ ਨਿਆਣਾ ਝੱਟ ਦੇਣੇ ਕਹਿ ਦਿੰਦਾ ਕਿ ਅਸੀਂ ਕਿਹੜੇ ਤੁਹਾਨੂੰ ਕਿਹਾ ਸੀ। ਕਈ ਤਾਂ ਇੱਥੋਂ ਤੱਕ ਵੀ ਕਹਿ ਦਿੰਦੇ ਆ ਕਿ ਤੁਸੀਂ ਆਪ ਹੀ ਨਹੀਂ ਸੀ ਕਿਸੇ ਥਾਂ ਤੇ ਕੱਟਣ ਜੋਗੇ। ਠੀਕ ਹੈ, ਤਾਂ ਮੇਰੇ ਕਹਿਣ ਦਾ ਮਤਲਬ ਸਿਰਫ ਇਹੀ ਹੈ ਕਿ ਬੁਢਾਪੇ ਦੇ ਵਿੱਚ ਨਾ ਜੀਵਨ ਸਾਥੀ ਦੀ ਲੋੜ ਹੋਰ ਵੀ ਵਧੇਰੇ ਹੁੰਦੀ ਹੈ। ਮੇਰੇ ਇੱਕ ਜਾਣਕਾਰ ਨੇ, ਇੱਕ ਭਾਬੀ ਜੀ ਨੇ, ਬਹੁਤ ਵਰੇ ਪਹਿਲਾਂ ਨਾ ਵੀਰ ਜੀ ਦਾ ਇੱਕ ਹਾਦਸੇ ਦੇ ਵਿੱਚ ਦੇਹਾਂਤ ਹੋ ਗਿਆ ਸੀ ਤੇ ਉਦੋਂ ਉਹਨਾਂ ਦਾ ਬੇਟਾ ਤਿੰਨ ਕੁ ਸਾਲ ਦਾ ਸੀਗਾ। ਉਹ ਅਕਸਰ ਮੇਰੇ ਨਾਲ ਹੁਣ ਇਹ ਗੱਲ ਕਰਦੇ ਹੁੰਦੇ ਆ, ਉਹ ਕਹਿੰਦੇ ਕਿ ਰਣਦੀਪ, ਜਿਹੜਾ ਜਵਾਨੀ ਦਾ ਵੇਲਾ ਸੀ ਨਾ, ਉਸ ਵੇਲੇ ਕਹਿੰਦੇ ਮੈਂ ਆਪਣੇ ਬੱਚੇ ਨੂੰ ਪਾਲਣ ਦੇ ਵਿੱਚ ਰੁੱਝ ਗਈ, ਉਸ ਵੇਲੇ ਮੇਰੇ ਸਰੀਰ ਦੇ ਵਿੱਚ ਜਾਨ ਸੀ, ਮੈਂ ਬਾਕੀ ਜ਼ਿੰਮੇਵਾਰੀਆਂ ਪਰਿਵਾਰ ਦੀਆਂ ਚੱਕ ਲਈਆਂ, ਹਨਾ। ਔਰ ਇਹ ਨਹੀਂ ਹੈ ਕਿ ਅੱਜ ਉਹਨਾਂ ਦਾ ਬੱਚਾ ਉਹਨਾਂ ਨੂੰ ਪੁੱਛਦਾ ਨਹੀਂ ਹੈ, ਬੇਟਾ ਬਹੁਤ ਲਾਇਕ ਹੈ, ਪਰ ਉਹ ਕਹਿੰਦੇ ਕਿ ਇਸ ਵੇਲੇ ਮੈਨੂੰ ਮਹਿਸੂਸ ਹੋ ਰਿਹਾ ਹੈ ਕਿ ਮੈਨੂੰ ਬੁਢਾਪਾ ਕੱਟਣਾ ਔਖਾ ਲੱਗ ਰਿਹਾ ਹੈ, ਕਿਉਂਕਿ ਹੁਣ ਮੈਨੂੰ ਬਹੁਤ ਸਾਰੀਆਂ ਅਜਿਹੀਆਂ ਗੱਲਾਂ ਹੁੰਦੀਆਂ ਜਿਹੜੀਆਂ ਨਾ ਮੈਂ ਆਪਣੇ ਬੇਟੇ ਨਾਲ ਸਾਂਝੀਆਂ ਕਰ ਸਕਦੀ ਹਾਂ, ਨਾ ਨੂੰਹ ਦੇ ਨਾਲ ਕਰ ਸਕਦੀ ਹਾਂ ਸਾਂਝੀਆਂ। ਤੇ ਉਸ ਵੇਲੇ ਮੈਨੂੰ ਲੱਗਦਾ ਕਿ ਜਿਹੜੇ ਇਹ ਭਾਵ ਮੇਰੇ ਮਨ ਦੇ ਵਿੱਚ ਇਸ ਵੇਲੇ ਆ ਰਹੇ ਨੇ, ਇਹ ਗੱਲ ਜੇ ਮੈਂ ਬੱਚਿਆਂ ਨਾਲ ਕੀਤੀ ਤਾਂ ਪਤਾ ਨਹੀਂ ਕਿੱਡਾ ਕੁ ਕਲੇਸ਼ ਪੈ ਜਾਊਗਾ ਜਾਂ ਪਤਾ ਨਹੀਂ ਨਿਆਣੇ ਇਸ ਚੀਜ਼ ਨੂੰ ਕਿਸ ਤਰ੍ਹਾਂ ਸਮਝਣਗੇ। ਪਰ ਉਹ ਕਹਿੰਦੇ ਕਿ ਜੇ ਮੇਰਾ ਜੀਵਨ ਸਾਥੀ ਅੱਜ ਹੁੰਦਾ, ਹਨਾ, ਉਹਨੂੰ ਇਹ ਗੱਲ ਮੈਨੂੰ ਕਹਿੰਦੇ ਕਹਿਣੀ ਬਹੁਤ ਸੌਖੀ ਲੱਗਦੀ। ਤਾਂ ਕਦੇ ਵੀ ਨਾ ਕਿਸੇ ਵੀ ਭੈਣ ਭਰਾ ਦੇ ਪਿੱਛੇ ਲੱਗ ਕੇ, ਕਿਸੇ ਦੇ ਵੀ ਪਿੱਛੇ, ਚਾਹੇ ਮੈਂ ਕਹਿੰਦੀ ਹਾਂ ਕੋਈ ਵੀ ਰਿਸ਼ਤਾ ਏ, ਆਪਣੇ ਪਤੀ ਪਤਨੀ ਦੇ ਰਿਸ਼ਤੇ ਦੇ ਵਿੱਚ ਕਦੇ ਫਿੱਕ ਨਾ ਪਾਇਓ। ਤੇ ਇੱਕ ਗੱਲ, ਜੇ ਕੋਈ ਤੁਹਾਡੇ ਕੋਲ ਆ ਕੇ ਤੁਹਾਡੇ ਪਤੀ ਦੀ ਬੁਰਾਈ ਕਰਦਾ ਨਾ ਕਿ ਤੇਰਾ ਘਰ ਵਾਲਾ ਤਾਂ ਐਵੇਂ ਆ, ਇਹ ਏਦਾਂ ਸੀ, ਓਦਾਂ ਸੀ, ਕਈ ਰਿਸ਼ਤੇਦਾਰ ਵੀ ਐਵੇਂ ਦੇ ਹੁੰਦੇ ਆ ਜਿਹੜੇ ਨਾ ਤੁਹਾਡੇ ਵਿਆਹ ਤੋਂ ਬਾਅਦ ਤੁਹਾਨੂੰ ਇਹ ਦੱਸਣਾ ਸ਼ੁਰੂ ਕਰ ਦਿੰਦੇ ਆ ਕਿ ਇਹਦੇ ਤਾਂ ਪਹਿਲਾਂ ਇੱਥੇ ਇੱਥੇ ਸੰਬੰਧ ਸੀਗੇ, ਇਹਦਾ ਤਾਂ ਉਸ ਦੇ ਨਾਲ ਵੀ ਰਿਸ਼ਤਾ ਸੀ, ਇਹਦਾ ਉਸ ਦੇ ਨਾਲ ਵੀ ਰਿਸ਼ਤਾ ਸੀ। ਇਹ ਗੱਲ ਚੰਗੀ ਤਰ੍ਹਾਂ ਸਮਝ ਲਓ ਕਿ ਉਹ ਪਹਿਲਾਂ ਸੀ, ਤੇ ਜਿਹੜੇ ਰਿਸ਼ਤੇਦਾਰ ਤੁਹਾਨੂੰ ਹੁਣ ਦੱਸ ਰਹੇ ਆ ਨਾ, ਇਹ ਤੁਹਾਡੇ ਐਡੇ ਸ਼ੁਭ ਚਿੰਤਕ ਹੁੰਦੇ ਤਾਂ ਤੁਹਾਨੂੰ ਉਹਨਾਂ ਨੇ ਉਦੋਂ ਕਿਉਂ ਨਹੀਂ ਦੱਸਿਆ ਜਦੋਂ ਰਿਸ਼ਤਾ ਹੋ ਰਿਹਾ ਸੀ? ਉਸ ਵੇਲੇ ਵੀ ਤਾਂ ਦੱਸ ਸਕਦੇ ਸੀ ਨਾ। ਪਰ ਐਵੇਂ ਦੇ ਲੋਕਾਂ ਤੋਂ ਵੀ ਤੁਸੀਂ ਆਪਣੇ ਘਰ ਨੂੰ ਬਚਾਉਣਾ, ਇਸ ਕਰਕੇ ਇੱਥੇ ਹਮੇਸ਼ਾ ਆਪਣੇ ਪਤੀ ਦੀ ਗੱਲ ਮੰਨੋ ਕਿ ਜੇ ਪਤੀ ਤੁਹਾਨੂੰ ਇਸ ਥਾਂ ਦੇ ਉੱਤੇ ਜਾਣ ਤੋਂ ਰੋਕ ਰਿਹਾ ਨਾ, ਤਾਂ ਰੁਕ ਜਾਓ ਤੁਸੀਂ, ਇਹ ਤੁਹਾਡੇ ਲਈ ਭਵਿੱਖ ਦੇ ਲਈ ਫਾਇਦੇਮੰਦ ਹੋਊਗਾ। ਹੁਣ ਦੂਜੀ ਗੱਲ, ਜੇ ਤੁਹਾਡਾ ਕਦੇ ਸਹੁਰਿਆਂ ਦੇ ਨਾਲ ਕੋਈ ਝਗੜਾ ਹੋ ਗਿਆ, ਬਹੁਤ ਸਾਰੇ ਮੌਕੇ ਐਵੇਂ ਦੇ ਆਉਂਦੇ ਆ ਕਿ ਦੇਖੋ ਘਰ ਪਰਿਵਾਰ ਨੇ, ਮੈਂ ਹਮੇਸ਼ਾ ਕਹਿੰਦੀ ਹਾਂ ਕਿ ਘਰ ਘਰਾਂ ਵਰਗੇ ਹੀ ਹੁੰਦੇ ਆ ਤੇ ਘਰਾਂ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਹੋ ਜਾਂਦੀਆਂ। ਤੁਹਾਡਾ ਕੋਈ ਵੀ ਮਸਲਾ ਹੋ ਗਿਆ ਮੰਨ ਲਓ ਤੁਹਾਡੇ ਸਹੁਰਿਆਂ ਦੇ ਨਾਲ, ਠੀਕ ਹੈ, ਤੇ ਉੱਥੇ ਜਿਹੜਾ ਹੈਗਾ ਜਦੋਂ ਇੱਕ ਵਾਰ ਰੌਲਾ ਪੈ ਹੀ ਗਿਆ, ਤੁਹਾਡਾ ਪਤੀ ਜੇ ਤੁਹਾਨੂੰ ਇਹ ਕਹਿ ਰਿਹਾ ਨਾ ਕਿ ਤੁਸੀਂ ਚੁੱਪ ਕਰ ਜਾਓ, ਉਹ ਤੁਹਾਡੀ ਗੱਲ ਸਮਝ ਰਿਹਾ ਪਰ ਉਹ ਕਹਿ ਰਿਹਾ ਕਿ ਉਹ ਖੁਦ ਗੱਲ ਕਰੇਗਾ, ਉਹ ਖੁਦ ਉਸ ਗੱਲ ਨੂੰ ਹੈਂਡਲ ਕਰੇਗਾ, ਤਾਂ ਤੁਹਾਨੂੰ ਵਿੱਚ ਬੋਲਣ ਦੀ ਜ਼ਰੂਰਤ ਨਹੀਂ ਹੈ। ਕਿਉਂ ਜ਼ਰੂਰਤ ਨਹੀਂ ਹੈ? ਇਹ ਨਹੀਂ ਕਿ ਤੁਸੀਂ ਆਪਣੀ ਜਿਹੜੀ ਗੱਲ ਹੈ ਉਹ ਉੱਥੇ ਨਹੀਂ ਰੱਖਣੀ, ਹਨਾ, ਪਰ ਤੁਹਾਨੂੰ ਬੋਲਣ ਦੀ ਜ਼ਰੂਰਤ ਕਿਉਂ ਨਹੀਂ ਹੈ? ਕਿਉਂਕਿ ਜਿਹੜੀ ਹਮੇਸ਼ਾ ਇੱਕ ਸਿਆਣੀ ਜਿਹੜੀ ਕੁੜੀ ਹੁੰਦੀ ਹੈ ਨਾ, ਉਹ ਇਹ ਕਰਦੀ ਹੈ ਕਿ ਕਦੇ ਵੀ ਵੱਡਿਆਂ ਦੇ ਨਾਲ ਉਹ ਬਦਜ਼ੁਬਾਨੀ ਨਹੀਂ ਕਰਦੀ। ਮੈਂ ਇਹ ਨਹੀਂ ਕਹਿੰਦੀ ਹੈਗੀ ਕਿ ਸਾਰੇ ਸਿਆਣੇ ਹੀ ਇੱਜ਼ਤ ਦੇ ਲਾਇਕ ਹੁੰਦੇ ਆ, ਬਹੁਤਿਆਂ ਨੂੰ ਇੱਜ਼ਤ ਕਰਵਾਉਣੀ ਵੀ ਨਹੀਂ ਆਉਂਦੀ, ਪਰ ਤੁਸੀਂ ਜੇ ਉਹਨਾਂ ਨੂੰ ਕੋਈ ਚੰਗਾ ਮਾੜਾ ਨਹੀਂ ਵੀ ਬੋਲੋਗੇ ਨਾ, ਤਾਂ ਵੀ ਤੁਹਾਡੀ ਗੱਲ ਜਿਹੜੀ ਆ ਉਹਨਾਂ ਨੂੰ ਬੁਰੀ ਲੱਗਣੀ ਹੈ, ਕਿਉਂਕਿ ਤੁਸੀਂ ਉਸ ਘਰ ਦੇ ਨੂੰਹ ਹੋ ਤੇ ਆਪਣਾ ਮੁੰਡਾ ਉਹਨਾਂ ਨੂੰ ਜੋ ਕੁਝ ਮਰਜ਼ੀ ਕਹਿ ਦੇ, ਉਹਨਾਂ ਨੂੰ ਇਸ ਗੱਲ ਦੇ ਨਾਲ ਫਰਕ ਨਹੀਂ ਪੈਣਾ ਬਹੁਤਾ, ਕਿਉਂਕਿ ਇਹ ਹੋਊਗਾ ਕਿ ਸਾਡੇ ਮੁੰਡੇ ਨੇ ਹੀ ਕਹੀ ਹੈ। ਪਰ ਬਹੁਤ ਸਾਰੀਆਂ ਗੱਲਾਂ ਤਾਂ ਉਂਝ ਵੀ ਜੇ ਕੁੜੀਆਂ ਨਹੀਂ ਵੀ ਕਰਦੀਆਂ ਤਾਂ ਵੀ ਕੁੜੀਆਂ ਦਾ ਹੀ ਨਾਮ ਲੱਗ ਜਾਂਦਾ ਕਿ ਇਹਨਾਂ ਨੇ ਹੀ ਕਹੀ ਹੋਣੀ ਇਹ ਗੱਲ, ਹਨਾ। ਤਾਂ ਇਸ ਕਰਕੇ ਤੁਹਾਨੂੰ ਉੱਥੇ ਜੇ ਤੁਹਾਡਾ ਪਤੀ ਕਹਿ ਰਿਹਾ ਨਾ, ਦੇਖੋ ਅਸੀਂ ਕਿਉਂ ਸਮਝਾਉਣਾ ਹੁੰਦਾ, ਕਿਹਦੇ ਨਾਲ ਸਾਨੂੰ ਫਰਕ ਪੈਂਦਾ? ਸਾਡੇ ਜੀਵਨ ਸਾਥੀ ਦੇ ਨਾਲ। ਤੁਹਾਡਾ ਜੀਵਨ ਸਾਥੀ, ਤੁਹਾਡਾ ਘਰ ਵਾਲਾ ਤੁਹਾਡੇ ਨਾਲ ਹੈ, ਉਦੋਂ ਬਿਨਾਂ ਚਾਹੇ ਸਾਰੀ ਦੁਨੀਆ ਇੱਕ ਪਾਸੇ ਹੋ ਜਾਏ, ਕੀ ਫਰਕ ਪੈਂਦਾ, ਠੀਕ ਹੈ। ਮਸਲਾ ਤਾਂ ਇਹ ਹੈ ਨਾ ਕਿ ਉਹ ਸਾਡੇ ਨਾਲ ਹੋਣਾ ਚਾਹੀਦਾ ਹੈ, ਤੇ ਜੇ ਉਹ ਸਾਡੇ ਨਾਲ ਹੈ ਤਾਂ ਉਹਦੇ ਨਾਲ ਜੁੜੇ ਹਰ ਰਿਸ਼ਤੇ ਨੂੰ ਸਤਿਕਾਰ ਜਿਹੜਾ ਦੇਣਾ ਉਹ ਵੀ ਜ਼ਰੂਰੀ ਹੈ ਤੇ ਉਹਨਾਂ ਦੀ ਗੱਲ ਮੰਨਣੀ ਵੀ ਜ਼ਰੂਰੀ ਹੈ। ਜਿੱਥੇ ਤੁਸੀਂ ਗਲਤ ਨਹੀਂ ਹੋ, ਠੀਕ ਹੈ, ਜਿੱਥੇ ਤੁਸੀਂ ਸਹੀ ਹੋ ਤਾਂ ਉੱਥੇ ਤੁਸੀਂ ਆਪਣਾ ਪੱਖ ਖੁੱਲ੍ਹ ਕੇ ਰੱਖੋ ਸਾਹਮਣੇ, ਉੱਥੇ ਡਰਨ ਦੀ ਜ਼ਰੂਰਤ ਨਹੀਂ ਹੈ। ਪਰ ਜਦੋਂ ਕਈ ਵਾਰ ਸਥਿਤੀਆਂ ਬਹੁਤ ਖਰਾਬ ਹੁੰਦੀਆਂ ਨਾ, ਉਹ ਕਹਿੰਦੇ ਕਈ ਵਾਰ ਨਾ ਗਲਤ ਸਮੇਂ ਤੇ ਕਹੀ ਹੋਈ ਚੰਗੀ ਗੱਲ ਵੀ ਜਿਹੜੀ ਆ ਅਣਗੌਲੀ ਹੋ ਜਾਂਦੀ ਹੈ, ਤਾਂ ਇਸ ਗੱਲ ਦਾ ਤੁਸੀਂ ਨੇ ਬਹੁਤ ਧਿਆਨ ਰੱਖਣਾ ਹੈ। ਤੀਜੀ ਗੱਲ, ਕਦੇ ਵੀ ਕੁਝ ਵੀ ਹੋ ਜੇ ਆਪਣੇ ਪਤੀ ਤੋਂ ਕਿਸੇ ਵੀ ਕਾਰਨ ਕਰਕੇ ਕਦੇ ਕੋਈ ਗੱਲ ਨਹੀਂ ਲੁਕਾਉਣੀ। ਇਹਨਾਂ ਅਸੀਂ ਬਹੁਤ ਵੱਡੀ ਗਲਤੀ ਕਈ ਵਾਰ ਕੁੜੀਆਂ ਕਰ ਦਿੰਦੀਆਂ ਕਿ ਅਸੀਂ ਪਤੀ ਤੋਂ ਲੁਕੋ ਰੱਖ ਲੈਂਦੇ ਹਾਂ ਕਿਸੇ ਗੱਲ ਦਾ, ਤੇ ਬਾਅਦ ਦੇ ਵਿੱਚ ਜਦੋਂ ਉਹ ਗੱਲ ਕਿਸੇ ਹੋਰ ਢੰਗ ਦੇ ਨਾਲ ਸਾਹਮਣੇ ਆਉਂਦੀ ਹੈ ਨਾ, ਤੁਹਾਡੇ ਰਿਸ਼ਤੇ ਦੇ ਵਿੱਚ ਇੱਕ ਅਜਿਹੀ ਜਿਹੜੀ ਵਿੱਥ ਹੈ ਉਹ ਪੈ ਜਾਂਦੀ ਹੈ ਕਿ ਫਿਰ ਉਹ ਸਾਰੀ ਜ਼ਿੰਦਗੀ ਨਹੀਂ ਤੁਸੀਂ ਉਸ ਵਿੱਥ ਨੂੰ ਭਰ ਸਕਦੇ ਹੈਗੇ, ਠੀਕ ਹੈ। ਤਾਂ ਕਦੇ ਵੀ ਆਪਣੇ ਪਤੀ ਤੋਂ ਕੋਈ ਗੱਲ ਨਹੀਂ ਲੁਕਾਉਣੀ। ਮੈਂ ਇੱਕ ਪਿਛਲੀ ਗੱਲਬਾਤ ਦੇ ਵਿੱਚ ਵੀ ਕਿਹਾ ਸੀ ਕਿ ਅੱਜ ਦੇ ਸਮੇਂ ਦੇ ਵਿੱਚ ਨਾ ਸਾਡੇ ਰਿਸ਼ਤੇ ਇਸ ਤਰ੍ਹਾਂ ਦੇ ਹੋ ਗਏ ਕਿ ਆਰਥਿਕਤਾ ਦੀ ਗੱਲ ਕਰ ਲਈਏ, ਜੇ ਤੁਸੀਂ ਕਿਸੇ ਭੈਣ ਭਰਾ ਦੀ ਮਦਦ ਕਰ ਵੀ ਦਿੱਤੀ ਨਾ, ਕੀ ਪਤਾ ਕੱਲ ਨੂੰ ਅਗਲਾ ਤੁਹਾਡੀ ਚੀਜ਼ ਮੋੜੇ ਨਾ ਮੋੜੇ, ਇਹ ਨਹੀਂ ਹੈਗਾ ਕਿ ਸਾਰੇ ਹੀ ਐਵੇਂ ਦੇ ਹੁੰਦੇ ਨੇ, ਪਰ ਅਸੀਂ ਦੇਖਦੇ ਹਾਂ ਐਵੇਂ ਦੇ ਲੋਕ ਵੀ ਤਾਂ ਹੁੰਦੇ ਹੀ ਨੇ ਜਿਹੜੇ ਲੈ ਕੇ ਮੁੱਕਰ ਜਾਂਦੇ ਆ ਬਾਅਦ ਦੇ ਵਿੱਚ ਚੀਜ਼ਾਂ, ਜਾਂ ਪੈਸਾ ਧੇਲਾ ਹੋ ਗਿਆ ਜਾਂ ਕੋਈ ਵੀ ਹੋ ਗਿਆ, ਤੇ ਬਾਅਦ ਦੇ ਵਿੱਚ ਫਿਰ ਤੁਸੀਂ ਕਿਸ ਕਿਹਦੀ ਗਵਾਹੀ ਪਵਾਉਂਗੀਆਂ, ਹਨਾ? ਤਾਂ ਉੱਥੇ ਕੀ ਹੁੰਦਾ ਕਿ ਫਿਰ ਪਤੀ ਕਹਿੰਦਾ ਕਿ ਤੁਸੀਂ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਤਾਂ ਪਤੀ ਤੋਂ ਕਦੇ ਕਿਸੇ ਗੱਲ ਦਾ ਪਰਦਾ ਨਹੀਂ ਰੱਖਣਾ ਹੈਗਾ, ਕੁਝ ਵੀ ਹੋ ਜੇ, ਇੱਥੋਂ ਤੱਕ ਕਿ ਚਾਹੇ ਤੁਹਾਨੂੰ ਤੁਹਾਡੇ ਸਹੁਰੇ ਪਰਿਵਾਰ ਦੇ ਮੈਂਬਰ ਹੀ ਕਹਿਣ ਕਿ ਤੁਸੀਂ ਪਤੀ ਤੋਂ ਇਹ ਗੱਲ ਦਾ ਲੁਕੋ ਰੱਖੋ। ਕਿਉਂਕਿ ਮੇਰੀ ਇੱਕ ਜਾਣਕਾਰ ਨੇ ਮੈਨੂੰ ਆਪਣੀ ਗੱਲ ਦੱਸੀ, ਉਹ ਕਹਿੰਦੇ ਕਿ ਜਿਸ ਵੇਲੇ ਉਹਨਾਂ ਦਾ ਵਿਆਹ ਹੋਇਆ ਤਾਂ ਵਿਆਹ ਤੋਂ ਥੋੜੇ ਸਮੇਂ ਬਾਅਦ ਹੀ ਜਿਹੜੇ ਸਾਰੇ ਗਹਿਣੇ ਸੀਗੇ ਪੇਕਿਆਂ ਦੇ ਵੀ ਤੇ ਸਹੁਰਿਆਂ ਦੇ ਵੀ, ਉਹ ਕਹਿੰਦੇ ਕਿ ਮੇਰੇ ਮਦਰ ਇਨ ਲਾਅ ਨੇ ਮੇਰੇ ਤੋਂ ਇਹ ਕਹਿ ਕੇ ਉਹ ਸਾਰੇ ਚੀਜ਼ਾਂ ਲੈ ਲਈਆਂ ਕਿ ਸਾਨੂੰ ਪੈਸਿਆਂ ਦੀ ਜ਼ਰੂਰਤ ਹੈ, ਤੇਰੀ ਜਿਹੜੀ ਨਣਦ ਹੈ ਉਹਨੂੰ ਪੈਸਿਆਂ ਦੀ ਜ਼ਰੂਰਤ ਹੈ, ਥੋੜੇ ਸਮੇਂ ਲਈ ਆਪਾਂ ਇਹਨਾਂ ਦੀ ਮਦਦ ਕਰ ਦਿੰਦੇ ਆ, ਇਹਨਾਂ ਨੂੰ ਬੈਂਕ ਦੇ ਵਿੱਚ ਰੱਖ ਦਿੰਦੇ ਆ ਤੇ ਪੈਸਾ ਲੈ ਕੇ ਉਹਨੂੰ ਦੇ ਦਿੰਦੇ ਆ, ਤੂੰ ਇਹ ਗੱਲ ਆਪਣੇ ਘਰ ਵਾਲੇ ਨਾਲ ਨਾ ਕਰੀ, ਬਾਅਦ ਦੇ ਵਿੱਚ ਇਹ ਚੀਜ਼ਾਂ ਵਾਪਸ ਕਰਾਉਣ ਦੀ ਜ਼ਿੰਮੇਵਾਰੀ ਮੇਰੀ ਹੈ। ਤਾਂ ਉਹ ਕਹਿੰਦੇ ਕਿ ਉਸ ਵੇਲੇ ਮੈਂ ਨਵੀਂ ਨਵੀਂ ਸੀ ਉਸ ਘਰ ਦੇ ਵਿੱਚ, ਤਾਂ ਕਹਿੰਦੇ ਮੈਨੂੰ ਲੱਗਿਆ ਕਿ ਜੇ ਮੈਂ ਇਹ ਗੱਲ ਆਪਣੇ ਘਰ ਵਾਲੇ ਨੂੰ ਦੱਸੀ ਤਾਂ ਉਹਦਾ ਰਿਸ਼ਤਾ ਖਰਾਬ ਹੋ ਜਾਊਗਾ, ਕਿਉਂਕਿ ਉਹ ਆਪਣੇ ਘਰਦਿਆਂ ਨੂੰ ਪੁੱਛੂਗਾ ਤੇ ਫਿਰ ਜਿਹੜਾ ਸਹੁਰਾ ਪਰਿਵਾਰ ਹੈ ਉਹ ਕਹੂਗਾ ਕਿ ਇਹਨੇ ਪਰਦਾ ਨਹੀਂ ਰੱਖਿਆ, ਇਹਨੇ ਜਿਹੜੀ ਸਾਡੀ ਲੁਕੀ ਹੋਈ ਸੀਗੀ ਉਹ ਜੱਗ ਜ਼ਾਹਰ ਕਰਤੀ, ਹਨਾ। ਤਾਂ ਉਹ ਕਹਿੰਦੇ ਕਿ ਮੈਂ ਇਸ ਗੱਲ ਕਰਕੇ ਨਹੀਂ ਦੱਸਿਆ ਹੈਗਾ ਕਿਉਂਕਿ ਦੋ ਤਿੰਨ ਮਹੀਨੇ ਹੀ ਹੋਏ ਸੀ ਹਲੇ ਵਿਆਹ ਦੇ ਵਿੱਚ। ਤੇ ਬਾਅਦ ਦੇ ਵਿੱਚ ਕੀ ਹੋਇਆ ਕਿ ਉਹ ਕਹਿੰਦੇ ਕਿ ਫਿਰ ਹੌਲੀ ਹੌਲੀ ਗੱਲਾਂ ਵੱਧਦੀਆਂ ਗਈਆਂ, ਰਿਸ਼ਤੇ ਦੇ ਵਿੱਚ ਹਰ ਪਤੀ ਪਤਨੀ ਦੇ ਵਿੱਚ ਨਾਰਮਲ ਥੋੜੀਆਂ ਬਹੁਤੀਆਂ ਲੜਾਈਆਂ ਹੁੰਦੀਆਂ ਹੀ ਹੈ। ਤੇ ਕਹਿੰਦੇ ਕਿ ਜਦੋਂ ਲੜਾਈਆਂ ਹੋਣ ਲੱਗ ਗਈਆਂ ਨਾ, ਤੇ ਕਹਿੰਦੇ ਕਿ ਮੈਨੂੰ ਇਹ ਕਿਹਾ ਗਿਆ ਕਿ ਇਹ ਸਾਰੇ ਗਹਿਣੇ ਜਾ ਕੇ ਆਪਣੇ ਪੇਕਿਆਂ ਨੂੰ ਦੇ ਆਈ। ਤੇ ਕਹਿੰਦੇ ਮੇਰੇ ਕੋਲ ਕੋਈ ਵੀ ਸਬੂਤ ਨਹੀਂ ਸੀਗਾ ਕਿ ਉਹ ਸਾਰੇ ਗਹਿਣੇ ਮੈਂ ਉਸੇ ਪਰਿਵਾਰ ਨੂੰ, ਉਸੇ ਪਰਿਵਾਰ ਦੀ ਕੁੜੀ ਨੂੰ ਦਿੱਤੇ ਨੇ। ਕਿ ਕਹਿੰਦੇ ਕਿ ਉਹ ਸਾਰੇ ਹੀ ਮੁੱਕਰ ਗਏ। ਤੇ ਮੈਂ ਕਹਿੰਦੇ ਜੇ ਇਹ ਗੱਲ ਉਸੇ ਦਿਨ ਆਪਣੇ ਪਤੀ ਨੂੰ ਦੱਸੀ ਹੁੰਦੀ ਤਾਂ ਸ਼ਾਇਦ ਮੈਂ ਚੰਗੀ ਰਹਿੰਦੀ, ਤੇ ਅੱਜ ਉਹਨਾਂ ਦਾ ਰਿਸ਼ਤਾ ਜਿਹੜਾ ਹੈ ਨਾ ਉਹ ਬਿਲਕੁਲ ਖਰਾਬ ਹੋ ਚੁੱਕਿਆ ਹੈ। ਇਸ ਕਰਕੇ ਚਾਹੇ ਕੁਝ ਵੀ ਹੋ ਜੇ, ਕਦੇ ਵੀ ਆਪਣੇ ਪਤੀ ਤੋਂ ਕੋਈ ਵੀ ਗੱਲ ਤੁਸੀਂ ਨਹੀਂ ਲੁਕਾਉਣੀ ਤੇ ਹਮੇਸ਼ਾ ਇੱਥੇ ਪਤੀ ਦੀ ਗੱਲ ਮੰਨਣੀ ਹੈ ਕਿ ਉਹਦੇ ਨਾਲ ਤੁਸੀਂ ਹਰ ਗੱਲ ਜਿਹੜੀ ਹੈ ਨਾ ਉਹ ਸਾਂਝੀ ਕਰਨੀ ਹੈ ਤੇ ਜ਼ਰੂਰ ਕਰਨੀ ਹੈ। ਚੌਥੀ ਗੱਲ, ਜੇ ਤੁਸੀਂ ਉਂਝ ਤਾਂ ਮੈਂ ਹਰ ਗੱਲਬਾਤ ਦੇ ਵਿੱਚ ਕਹਿੰਦੀ ਹੁੰਦੀ ਹਾਂ ਕਿ ਜਿਹੜੇ ਰਿਸ਼ਤੇ ਆ ਨਾ, ਜਿਹੜੇ ਵਿਆਹ ਦੇ ਸੰਬੰਧ ਆ, ਇਹ ਆਰਥਿਕ ਬਰਾਬਰੀ ਦੇ ਵਿੱਚ ਹੀ ਹੋਣੇ ਚਾਹੀਦੇ ਆ। ਇਹ ਦੋਨੇ ਪੱਖਾਂ ਲਈ ਠੀਕ ਰਹਿੰਦਾ ਕਿ ਆਰਥਿਕ ਬਰਾਬਰੀ ਦੇ ਵਿੱਚ ਹੀ ਇਹ ਸੰਬੰਧ ਹੋਣ। ਪਰ ਜੇ ਕਿਸੇ ਵੀ ਕਾਰਨ ਵਸ ਮੰਨ ਲਓ ਤੁਸੀਂ ਜਿਸ ਵੀ ਘਰ ਦੇ ਵਿੱਚ ਤੁਹਾਡਾ ਵਿਆਹ ਹੋਇਆ ਹਨਾ, ਉਸ ਘਰ ਨੂੰ ਸੰਭਾਲਣ ਦੀ ਜ਼ਿੰਮੇਵਾਰੀ ਤੁਹਾਡੀ ਹੈ। ਜੇ ਤੁਸੀਂ ਬਹੁਤ ਚੰਗੇ ਪਰਿਵਾਰ ਦੇ ਵਿੱਚ ਆ ਗਏ ਹੋ ਨਾ, ਤਾਂ ਉਸ ਚੀਜ਼ ਲਈ ਅਕਾਲ ਪੁਰਖ ਦਾ ਸ਼ੁਕਰਾਨਾ ਕਰੋ। ਤੇ ਜੇ ਉਹ ਪਰਿਵਾਰ ਦੀ ਆਰਥਿਕਤਾ ਸਾਵੀਂ ਜਿਹੀ ਵੀ ਹੈ ਤਾਂ ਕਦੇ ਆਰਥਿਕਤਾ ਦਾ ਮਿਹਣਾ ਨਹੀਂ ਮਾਰਨਾ। ਫਿਰ ਇਹ ਸੋਚਣਾ ਹੈ ਕਿ ਜਿਵੇਂ ਮੇਰਾ ਜਿਹੜਾ ਕੰਮ ਹੈਗਾ, ਪਤੀ ਦਾ ਕੰਮ ਹੈ ਨਾ ਜੇ ਪੈਸਾ ਕਮਾ ਕੇ ਲਿਆਉਣਾ, ਉਹ ਜਿੰਨਾ ਵੀ ਲਿਆ ਰਿਹਾ ਉਹ ਆਪਣਾ ਕੰਮ ਕਰ ਰਿਹਾ, ਮੇਰਾ ਕੰਮ ਹੈ ਹੁਣ ਕਿ ਓਨੇ ਕੁ ਪੈਸੇ ਦੇ ਵਿੱਚ ਮੈਂ ਘਰ ਨੂੰ ਕਿਵੇਂ ਸੰਭਾਲਣਾ, ਮੈਂ ਘਰ ਨੂੰ ਕਿਵੇਂ ਮੈਨੇਜ ਕਰਨਾ, ਇਹ ਤੁਹਾਡਾ ਕੰਮ ਹੈ। ਜੇ ਉਹਨਾਂ ਦੀ ਡਿਊਟੀ ਬਾਹਰੋਂ ਕਮਾ ਕੇ ਲੈ ਕੇ ਆਉਣੀ ਹੈ, ਤੁਹਾਡੀ ਡਿਊਟੀ ਇਹ ਹੈ ਕਿ ਜੇ ਤੁਸੀਂ ਬਾਹਰ ਕਮਾਉਣ ਨਹੀਂ ਜਾ ਸਕਦੇ ਤਾਂ ਉਹਨਾਂ ਹੀ ਚੀਜ਼ਾਂ ਦੇ ਵਿੱਚ ਕਿਵੇਂ ਮੈਨੇਜ ਕਰਨਾ। ਤੇ ਜੇ ਤੁਸੀਂ ਇੱਕ ਖੁੱਲੇ ਪਰਿਵਾਰ ਦੇ ਵਿੱਚ ਆ ਗਏ ਜਿੱਥੇ ਆਰਥਿਕਤਾ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ, ਤਾਂ ਉੱਥੇ ਨਾ ਕਦੇ ਵੀ ਇਹ ਸੋਚ ਕੇ ਪੇਕਿਆਂ ਨੂੰ ਲਟਾਈ ਨਹੀਂ ਕਰਾਈ ਜਾਣੀ ਵੀ ਇੱਥੇ ਕੀ ਫਰਕ ਪੈਂਦਾ, ਕਿਉਂਕਿ ਮੈਂ ਬਹੁਤ ਸਾਰੀਆਂ ਕੁੜੀਆਂ ਐਵੇਂ ਦੀਆਂ ਦੇਖੀਆਂ ਜਿਹੜੀਆਂ ਸਾਰੀ ਜ਼ਿੰਦਗੀ ਪਿਛਲਿਆਂ ਨੂੰ ਹੀ ਢੋਈ ਜਾਂਦੀਆਂ ਨੇ। ਉਹ ਕਹਿੰਦੇ ਆ ਨਾ ਕਿ ਜਿਹੜਾ ਬੰਦਾ ਹੁੰਦਾ ਹੈ, ਮੈਂ ਇਸੇ ਕਰਕੇ ਕਹਿੰਦੀ ਆ ਵੀ ਘਰ ਕੁੜੀਆਂ ਦੇ ਹੁੰਦੇ ਨੇ। ਕਹਿੰਦੇ ਜਿਹੜਾ ਬੰਦਾ ਹੁੰਦਾ ਨਾ, ਜੋ ਤੰਗਲੀਆਂ ਨਾਲ ਵੀ ਜੇ ਘਰ ਤੋਂ ਬਾਹਰ ਚੀਜ਼ਾਂ ਸੁੱਟਣੀਆਂ ਸ਼ੁਰੂ ਕਰੇ ਹਨਾ, ਤਾਂ ਵੀ ਘਰ ਖਾਲੀ ਨਹੀਂ ਹੁੰਦਾ ਹੈਗਾ। ਪਰ ਜਿਹੜੀ ਔਰਤ ਹੈ ਜੋ ਸੂਈ ਦੇ ਨੱਕੇ ਰਾਹ ਵੀ ਘਰ ਲੰਘਾਉਣ ਲੱਗ ਜੇ ਨਾ, ਤਾਂ ਸਾਰਾ ਘਰ ਖਾਲੀ ਹੋ ਜਾਂਦਾ, ਕਿਉਂਕਿ ਘਰ ਔਰਤਾਂ ਦੇ ਹੀ ਵਸਾਏ ਹੁੰਦੇ ਨੇ। ਇਸੇ ਕਰਕੇ ਤਾਂ ਕਹਿੰਦੇ ਆ ਵੀ ਔਰਤ ਬਿਨਾਂ ਘਰ ਜਿਹੜਾ ਤੂੜੀ ਵਾਲਾ ਕੋਠਾ ਹੁੰਦਾ, ਵੀ ਘਰਾਂ ਨੂੰ ਸਾਂਭਣ ਦਾ, ਸੰਭਾਲਣ ਦਾ ਚੱਜ ਤੇ ਵਲ ਇਹ ਔਰਤਾਂ ਦੇ ਕੋਲ ਹੁੰਦਾ। ਸਾਨੂੰ ਪਤਾ ਹੁੰਦਾ ਕਿ ਅਸੀਂ ਛੋਟੀਆਂ-ਛੋਟੀਆਂ ਚੀਜ਼ਾਂ ਦੇ ਵਿੱਚ ਕਿਵੇਂ ਮੈਨੇਜ ਕਰਨਾ ਹੈ। ਫਾਈਨੈਂਸ਼ੀਅਲ ਮੈਨੇਜਮੈਂਟ ਜਿਹੜੀ ਹੈ ਨਾ, ਉਹ ਔਰਤਾਂ ਕਰ ਲੈਂਦੀਆਂ ਹੁੰਦੀਆਂ ਨੇ, ਕਿਉਂਕਿ ਇਹ ਚੀਜ਼ਾਂ ਅਸੀਂ ਬਚਪਨ ਤੋਂ ਕਰਦੇ ਆਉਂਦੇ ਹਾਂ, ਅਸੀਂ ਸਿੱਖੀਆਂ ਹੁੰਦੀਆਂ ਨੇ, ਆਪਣੀਆਂ ਮਾਵਾਂ ਦਾਦੀਆਂ ਨੂੰ ਕਰਦੇ ਹੋਏ ਦੇਖਿਆ ਹੁੰਦਾ। ਪਰ ਉਂਝ ਵੀ ਕਹਿੰਦੇ ਨਾ ਵੀ ਜਿਹੜਾ ਬੰਦਾ ਫਿਰ ਹਰ ਵੇਲੇ ਅਹ ਪਿੱਛੇ ਦੀ ਹੀ ਝਾਕਣਾ ਕਰੀ ਜਾਵੇ, ਦੋ ਜਿਹੜਾ ਬੇੜੀਆਂ 'ਚ ਪੈਰ ਧਰਨ ਵਾਲਾ ਤਾਂ ਫਿਰ ਕਿਸੇ ਪਾਸੇ ਵੀ ਨਹੀਂ ਲੱਗਦਾ, ਠੀਕ ਹੈ। ਤਾਂ ਆਪਣੇ ਘਰ ਦੇ ਉੱਤੇ ਵੀ ਧਿਆਨ ਦਿਓ। ਦੇਖੋ, ਤੁਹਾਡਾ ਘਰ ਤਾਂ ਹੁਣ ਉਹੀ ਘਰ ਹੈ ਜਿਹੜੇ ਘਰ ਦੇ ਵਿੱਚ ਤੁਸੀਂ ਵਿਆਹ ਕੇ ਆ ਗਏ। ਇਹ ਉਨੀ ਵੱਡੀ ਸੱਚਾਈ ਹੈ, ਜਿੰਨੀ ਛੇਤੀ ਮੰਨ ਲਓਗੇ ਇਹ ਉਨੀ ਚੰਗੀ ਗੱਲ ਹੈ। ਤੇ ਇਹ ਵੀ ਨਹੀਂ ਹੈਗਾ ਵੀ ਤੁਹਾਨੂੰ ਜਾਂਦੀ ਸਾਰ ਤੁਸੀਂ ਕਹੋਗੇ ਵੀ ਉਹ ਘਰ ਤਾਂ ਸਾਨੂੰ ਆਪਣਾ ਲੱਗਦਾ ਹੀ ਨਹੀਂ, ਪੇਕਾ ਘਰ ਹੀ ਆਪਣਾ ਹੈ ਨਾ। ਕਦੇ ਪੇਕਿਆਂ ਨੂੰ ਕਹਿ ਕੇ ਦੇਖਿਓ ਵੀ ਅਸੀਂ ਤੁਹਾਡੇ ਕੋਲੇ ਰਹਿ ਜਾਣਾ, ਉਹ ਵੀ ਤੁਹਾਨੂੰ ਮਤਲਬ ਮੈਂ ਬਹੁਤ ਸਾਰੀਆਂ ਐਵੇਂ ਦੀਆਂ ਕੁੜੀਆਂ ਦੇ ਹਾਲ ਵੀ ਦੇਖੇ ਨੇ ਜਿਹੜੀਆਂ ਕਿਸੇ ਵੀ ਕਾਰਨ ਕਰਕੇ ਪੇਕਿਆਂ ਦੇ ਕੋਲ ਆ ਕੇ ਰਹਿ ਰਹੀਆਂ, ਨਾਲੇ ਤਾਂ ਸਾਰਾ ਦਿਨ ਪੇਕਿਆਂ ਦਾ ਕੰਮ ਕਰਦੀਆਂ ਨੇ ਤੇ ਨਾਲੇ ਜਿਹਨੂੰ ਕਹਿੰਦੇ ਨਾ ਕਿ ਜੁੱਤੀ ਦੀ ਨੋਕ ਤੇ ਰੋਟੀ ਖਾਂਦੀਆਂ ਨੇ। ਇਹ ਹਾਲ ਵੀ ਜਿਹੜੇ ਆ ਉਹ ਧੀਆਂ ਦੇ ਮਾਪਿਆਂ ਦੇ ਘਰਾਂ ਦੇ ਵਿੱਚ ਵੀ ਹੋ ਜਾਂਦੇ ਆ। ਕੋਈ ਬਹੁਤ ਹੀ ਵਿਰਲੇ ਹੋਣਗੇ ਜਿਹੜੇ ਮੁਸੀਬਤ ਦੀਆਂ ਮਾਰੀਆਂ ਨੂੰ ਆਪਣਾ ਜਿਹੜਾ ਕਹੀਏ ਵੀ ਅਸੀਂ ਵੀ ਛਾਤੀ ਨਾਲ ਲਾ ਕੇ ਰੱਖਦੇ ਨੇ ਵੀ ਇਹ ਸਾਡੀਆਂ ਧੀਆਂ ਨੇ, ਉਹ ਵੀ ਓਨਾ ਕੁ ਚਿਰ ਜਿੰਨਾ ਕੁ ਚਿਰ ਮਾਪੇ ਨੇ। ਭੈਣ ਭਾਈ ਤੋਂ ਕਹਿੰਦੇ ਨੇ ਵੀ ਬਰਾਬਰ ਦਾ ਧੜਾ ਹੋ ਜਾਂਦਾ, ਫਿਰ ਤਾਂ ਸ਼ਰੀਕਾ ਹੋ ਜਾਂਦਾ। ਤੇ ਚਾਹੇ ਤੁਸੀਂ ਚੰਗੇ ਵੀ ਹੋ, ਗੱਲ ਗੱਲ ਤੇ ਅਗਲਾ ਫਿਰ ਤੁਹਾਡੀਆਂ ਅਕਲਾਂ ਪਰਖਦਾ। ਉਹ ਕਹਿੰਦੇ ਨੇ ਵੀ ਇੰਨੀ ਅਕਲ ਵਾਲੀ ਹੁੰਦੀ ਆਪਣਾ ਘਰ ਨਾ ਸਾਂਭ ਕੇ ਬੈਠਦੀ, ਕਿਸੇ ਨੂੰ ਕੀ ਪਤਾ ਕਿ ਤੁਹਾਡੇ ਨਾਲ ਕੀ ਹੋਇਆ। ਤਾਂ ਘਰ ਤੋਂ ਜਿਹੜਾ ਪੈਰ ਪੱਟਣ ਵਾਲਾ ਫੈਸਲਾ ਹੈ ਨਾ, ਇਹ ਤਾਂ ਕਦੇ ਵੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਜਦੋਂ do and die the situation ਹੋਵੇ, ਜਦੋਂ ਤੁਹਾਨੂੰ ਲੱਗੇ ਕਿ ਮਰਨ ਤੋਂ ਬਿਨਾਂ ਹੁਣ ਕੋਈ ਹੋਰ ਰਸਤਾ ਨਹੀਂ ਹੈ, ਮੈਨੂੰ ਲੱਗਦਾ ਹੁੰਦਾ ਕਿ ਉਸ ਵੇਲੇ ਹੀ ਤੁਹਾਨੂੰ ਉਸ ਘਰ ਦੇ ਵਿੱਚੋਂ ਨਿਕਲਣਾ ਚਾਹੀਦਾ, ਕਿਉਂਕਿ ਨਾ ਤਾਂ ਦੂਜੇ ਵਿਆਹ ਤੋਂ ਬਾਅਦ ਜ਼ਿੰਦਗੀ ਇੰਨੀ ਸੌਖੀ ਹੁੰਦੀ ਹੈ, ਠੀਕ ਹੈ, ਤੇ ਨਾ ਹੀ ਉਹ ਘਰ ਨੂੰ ਛੱਡ ਕੇ ਤੁਹਾਡੀ ਜ਼ਿੰਦਗੀ ਜਿਹੜੀ ਹੈ ਉਹ ਸੌਖੀ ਹੋ ਜਾਣੀ, ਤੇ ਉਹ ਘਰ ਨੂੰ ਤੁਹਾਨੂੰ ਅਪਣਾਉਣਾ ਹੀ ਪੈਣਾ। ਕਈ ਵਾਰ ਭੈਣਾਂ ਕਹਿ ਦਿੰਦੀਆਂ ਕਿ ਜੁਆਇੰਟ ਫੈਮਿਲੀ ਹੈ, ਸੱਸ ਸਹੁਰੇ ਦੇ ਨਾਲ ਬਹੁਤ ਔਖਾ ਲੱਗ ਰਿਹਾ, ਸੱਸ ਦੇ ਨਾਲ ਹੀ ਬਹੁਤੀ ਤਲਖੀ ਹੁੰਦੀ ਹੈ ਕਈ ਵਾਰ ਕਿ ਸੱਸ ਦਾ ਸੁਭਾਅ ਨਹੀਂ ਵਧੀਆ ਹੈਗਾ ਹਨਾ। ਤਾਂ ਤੁਸੀਂ ਇਹ ਸੋਚ ਲਓ ਕਿ ਅਹ ਸਾਡੇ ਇੱਕ ਅਧਿਆਪਕ ਸੀਗੇ ਡਾਕਟਰ ਸੁਖਜੀਤ, ਉਹ ਕਹਿੰਦੇ ਹੁੰਦੇ ਸੀ ਕਿ ਜੇ ਤੁਹਾਨੂੰ ਫੁੱਲ ਮਿਲਿਆ ਤਾਂ ਨਾਲ ਕੰਡੇ ਵੀ ਹੋਣਗੇ, ਠੀਕ ਹੈ, ਜੇ ਤੁਹਾਨੂੰ ਫੁੱਲ ਚਾਹੀਦਾ ਤਾਂ ਫਿਰ ਕੰਡੇ ਵੀ ਨਾਲ ਅਪਣਾਉਣੇ ਹੀ ਪੈਣਗੇ। ਮੈਂ ਇਹ ਨਹੀਂ ਕਹਿੰਦੀ ਵੀ ਸਾਰੀਆਂ ਸੱਸਾਂ ਜਿਹੜੀਆਂ ਨੇ ਮਾੜੀਆਂ ਹੁੰਦੀਆਂ ਨੇ, ਉਹ ਕੰਡਿਆਂ ਵਰਗੀਆਂ ਹੀ ਹੁੰਦੀਆਂ। ਮੈਂ ਇੱਕ ਫੋਰ ਐਗਜ਼ਾਮਪਲ ਹੀ ਤੁਹਾਡੇ ਨਾਲ ਗੱਲ ਕਰ ਰਹੀ ਹਾਂ, ਠੀਕ ਹੈ। ਤਾਂ ਹੁਣ ਜਿਹੜਾ ਜ਼ਿੰਦਗੀ ਹੈ, ਇਹ ਐਡਜਸਟਮੈਂਟ ਜਿਹੜੀ ਹੈ ਸਾਨੂੰ ਇਹ ਕਰਨੀ ਪੈਂਦੀ ਹੈ, ਠੀਕ ਹੈ। ਹੋ ਸਕਦਾ ਸਾਨੂੰ ਸਾਡੀ ਮਾਂ ਚੰਗੀ ਲੱਗਦੀ ਹੈ, ਪਰ ਸਾਡੀ ਮਾਂ ਕਿਵੇਂ ਦੀ ਹੈ ਇਹਦੇ ਬਾਰੇ ਬਿਹਤਰ ਸਾਡੀ ਭਰਜਾਈ ਨੂੰ ਪਤਾ ਹੋਊਗਾ, ਕਿਉਂਕਿ ਉਹ ਉਹਦੀ ਸੱਸ ਹੈ, ਠੀਕ ਹੈ। ਤਾਂ ਇਸ ਕਰਕੇ ਕਦੇ ਵੀ ਆਪਣੇ ਘਰ ਦੇ ਵਿੱਚ ਇਸ ਚੀਜ਼ ਕਰਕੇ ਤੁਸੀਂ ਫਰਕ ਨਹੀਂ ਪਾਉਣਾ ਤੇ ਇੱਥੇ ਹਮੇਸ਼ਾ ਆਪਣੇ ਪਤੀ ਦੀ ਗੱਲ ਤੁਸੀਂ ਨੇ ਮੰਨਣੀ ਹੈ। ਤੇ ਇੱਕ ਅਖੀਰਲੀ ਤੇ ਸਭ ਤੋਂ ਜ਼ਰੂਰੀ ਗੱਲ, ਤੁਹਾਡੇ ਪਤੀ ਪਤਨੀ ਦੇ ਵਿੱਚ ਕਿਸੇ ਵੀ ਕਾਰਨ ਵਸ ਕੋਈ ਵੀ ਝਗੜਾ ਹੋ ਗਿਆ, ਪਹਿਲਾਂ ਤਾਂ ਮੈਂ ਇਹੀ ਗੁਜ਼ਾਰਿਸ਼ ਕਰਦੀ ਹਾਂ ਸਾਰਿਆਂ ਨੂੰ ਕਿ ਚਾਹੇ ਕੁਝ ਵੀ ਹੋ ਜੇ, ਪਤੀ ਪਤਨੀ ਨਾ ਮਾਪਿਆਂ ਪਿੱਛੇ ਵੀ ਆਪਸ ਦੇ ਵਿੱਚ ਨਾ ਲੜਿਓ। ਕਈ ਵਾਰ ਮਾਪਿਆਂ ਦੀ ਦੋਵੇਂ ਪਾਸੇ ਤੋਂ ਈਗੋ ਹੀ ਕਲੈਸ਼ ਕਰ ਜਾਂਦੀ ਹੈ। ਪਤੀ ਪਤਨੀ ਦੇ ਵਿੱਚ, ਮੁੰਡਾ ਕੁੜੀ ਦੇ ਵਿੱਚ ਤਾਂ ਇੰਨਾ ਕੋਈ ਮਸਲਾ ਵੀ ਨਹੀਂ ਹੁੰਦਾ ਹੈਗਾ, ਪਰ ਉਹ ਈਗੋ ਹੀ ਤੁਹਾਡਾ ਘਰ ਤੋੜ ਦਿੰਦੀ ਹੈ। ਪਰ ਜੇ ਕਿਸੇ ਵੀ ਕਾਰਨ ਵਾਸਤੇ ਤੁਹਾਡੇ ਰਿਸ਼ਤੇ ਦੇ ਵਿੱਚ ਖਟਾਸ ਆ ਵੀ ਗਈ ਨਾ, ਕਦੇ ਵੀ ਕਿਸੇ ਤੀਸਰੇ ਦਾ ਮੋਢਾ ਨਾ ਲੱਭਿਓ, ਕਿਉਂਕਿ ਇਹ ਵੀ ਅਸੀਂ ਜਾਣਦੇ ਹਾਂ ਕਿ ਸਾਡੇ ਸਮਾਜ ਦੇ ਵਿੱਚ ਨਾ ਅੱਜਕੱਲ ਇਹ ਸਮੱਸਿਆ ਵੀ ਜਿਹੜੀ ਹੈ ਉਹ ਬਹੁਤ ਵਧੀ ਹੋਈ ਹੈ, ਠੀਕ ਹੈ। ਤੁਸੀਂ ਜਿਹਦੀ ਪਤਨੀ ਹੋ ਨਾ ਉਹਦੇ ਹੀ ਹੋ, ਤੁਸੀਂ ਜਿਹਦੇ ਘਰ ਦੀ ਇੱਜ਼ਤ ਹੋ ਨਾ ਉਹਦੇ ਹੀ ਹੋ। ਲੋਕੀ ਵਕਤੀ ਤੌਰ ਤੇ ਤੁਹਾਡੇ ਨਾਲ ਰਿਸ਼ਤਾ ਬਣਾਉਣਗੇ ਤੇ ਅੱਜਕੱਲ ਤਾਂ ਅਸੀਂ ਜਾਣਦੇ ਹੀ ਹਾਂ ਕਿ ਕਿਸ ਤਰ੍ਹਾਂ ਫਿਰ ਬਾਅਦ ਦੇ ਵਿੱਚ ਬਲੈਕਮੇਲਿੰਗ ਸ਼ੁਰੂ ਹੁੰਦੀ ਹੈ। ਮਤਲਬ ਤੁਸੀਂ ਇਹ ਮੰਨ ਲਓ ਕਿ ਇਹ ਨਾ ਅਪਰਾਧ ਦੀ ਪਹਿਲੀ ਪੌੜੀ ਹੈ ਫਿਰ ਜਿਹਦੇ ਤੋਂ ਤੁਸੀਂ ਪੈਰ ਧਰ ਲੈਂਦੇ ਹੋ, ਕਿਉਂਕਿ ਇਸ ਇਹ ਜਿਹੜੀ ਹੈ ਨਾ ਬਿਲਕੁਲ ਇਹ ਵਨ ਵੇ ਸਟਰੀਟ ਹੈ, ਇਹਦੇ ਚੋਂ ਬਾਹਰ ਨਹੀਂ ਨਿਕਲਿਆ ਜਾ ਸਕਦਾ। ਜੇ ਤੁਸੀਂ ਇੱਕ ਵਾਰ ਕਿਸੇ ਨਜਾਇਜ਼ ਰਿਸ਼ਤੇ ਦੀ ਦਲਦਲ ਦੇ ਵਿੱਚ ਆ ਗਏ ਨਾ, ਚਲੇ ਜਾਓਗੇ, ਬਾਹਰ ਨਹੀਂ ਨਿਕਲ ਹੋਣਾ। ਤਾਂ ਕੋਈ ਵੀ ਕਾਰਨ ਹੋਵੇ, ਕਾਰਨ ਜਿੰਨਾ ਮਰਜ਼ੀ ਵੱਡਾ ਹੋਵੇ, ਪਤੀ ਪਤਨੀ ਦੇ ਵਿੱਚ ਨਾ ਕਦੇ ਵੀ ਕੁਝ ਵੀ ਵੰਡਿਆ ਨਹੀਂ ਹੁੰਦਾ। ਇਹ ਗੱਲਾਂ ਜਿਹੜੀਆਂ ਨਾ ਹਮੇਸ਼ਾ ਆਪਣੇ ਪਤੀ ਦੇ ਨਾਲ ਸਾਂਝੀਆਂ ਕਰੋ। ਤੇ ਠੀਕ ਹੈ, ਕਈ ਵਾਰ ਗੁੱਸਾ ਆਇਆ ਹੁੰਦਾ ਦੋਨੇ ਤਰਫ ਹੀ, ਕਈ ਵਾਰ ਹੁੰਦਾ ਕਿ ਕਿਸੇ ਵੇਲੇ ਸਾਨੂੰ ਗੁੱਸਾ ਆਇਆ ਹੁੰਦਾ, ਕਿਸੇ ਵੇਲੇ ਜਿਹੜਾ ਹੈਗਾ ਉਹ ਪਤੀ ਗੁੱਸੇ 'ਚ ਹੁੰਦਾ, ਤਾਂ ਉਸ ਵੇਲੇ ਥੋੜਾ ਜਿਹਾ ਮੌਕਾ ਵਿਚਾਰ ਲਓ। ਬਾਅਦ ਦੇ ਵਿੱਚ ਤੁਸੀਂ ਇਹ ਗੱਲ ਜਿਹੜੀ ਆ ਉਹ ਉੱਥੇ ਆਪਣੀ ਗੱਲ ਜ਼ਰੂਰ ਸਾਂਝੀ ਕਰੋ, ਥੋੜਾ ਜਿਹਾ ਮੌਕਾ ਵਿਚਾਰ ਕੇ ਸਾਂਝੀ ਕਰ ਲਓ। ਪਰ ਇੱਕ ਗੱਲ ਮੈਂ ਅਖੀਰ ਦੇ ਵਿੱਚ ਫੇਰ ਕਹਿ ਦਿੰਦੀ ਆ ਕਿ ਜੇ ਤੁਹਾਡੇ ਨਾਲ ਕੁੱਟਮਾਰ ਹੋ ਰਹੀ ਹੈ, ਜੇ ਤੁਹਾਡੇ ਨਾਲ ਘਰੇਲੂ ਹਿੰਸਾ ਹੋ ਰਹੀ ਹੈ, ਤਾਂ ਫਿਰ ਤੁਹਾਨੂੰ ਉਸ ਥਾਂ ਦੇ ਉੱਤੇ ਰਹਿਣ ਦਾ ਕੋਈ ਫਾਇਦਾ ਨਹੀਂ। ਕਿਉਂਕਿ ਬਹੁਤ ਸਾਰੀਆਂ ਭੈਣਾਂ ਨਾ ਮੈਨੂੰ ਕਮੈਂਟ ਕਰਕੇ ਪੁੱਛਦੀਆਂ ਹੁੰਦੀਆਂ ਕਿ ਭੈਣੇ ਸਾਡੇ ਨਾਲ ਮਤਲਬ ਜਿਹੜਾ ਪਤੀ ਆ ਉਹ ਕੁੱਟਮਾਰ ਵੀ ਕਰਦਾ ਹੈ ਤੇ ਥੋੜੇ ਜਿਹੇ ਔਖੇ ਹਾਲ ਦੇ ਵਿੱਚ ਹੀ ਰਹਿ ਰਹੇ ਹਾਂ ਘਰ ਦੇ ਵਿੱਚ, ਤੇ ਅਸੀਂ ਮਤਲਬ ਉਹ ਕਹਿੰਦੇ ਕਿ ਕਿੰਨਾ ਕੁ ਜਾਇਜ਼ ਹੁੰਦਾ, ਕਿੰਨੀ ਕੁ ਕੁੱਟਮਾਰ ਜਾਇਜ਼ ਹੁੰਦੀ ਹੈ। ਤਾਂ ਮੇਰੇ ਕੋਲ ਹਮੇਸ਼ਾ ਇੱਕ ਜਵਾਬ ਹੁੰਦਾ ਕਿ ਤੁਸੀਂ ਮਰਨ ਤੋਂ ਪਹਿਲਾਂ ਕਿੰਨੀ ਕੁ ਜ਼ਹਿਰ ਖਾ ਸਕਦੇ ਹੋ। ਦੇਖੋ, ਗੁੱਸੇ ਗਿਲੇ ਜਿਹੜੇ ਆ ਨਾ ਪਤੀ ਪਤਨੀ ਦੇ ਰਿਸ਼ਤੇ ਦੇ ਵਿੱਚ ਚੱਲਦੇ ਰਹਿੰਦੇ ਆ, ਇਹ ਹੋ ਵੀ ਜਾਂਦੇ ਆ, ਜਾਇਜ਼ ਜੀ ਗੱਲ ਹੈ, ਘਰ ਨੇ, ਘਰਾਂ ਦੇ ਵਿੱਚ ਸਭ ਕੁਝ ਚੱਲਦਾ ਰਹਿੰਦਾ, ਠੀਕ ਹੈ। ਪਰ ਜਿਹੜਾ ਕੁੱਟਮਾਰ ਹੈ ਨਾ, ਇਹ ਕਦੇ ਵੀ ਪਿਆਰ ਦੇ ਵਿੱਚ ਨਹੀਂ ਆਉਂਦੀ ਹੈਗੀ, ਠੀਕ ਹੈ। ਜੇ ਤੁਹਾਡੀ ਹਰ ਵਾਰ ਕੁੱਟਮਾਰ ਹੋ ਰਹੀ ਹੈ ਨਾ, ਤੁਹਾਨੂੰ ਲੱਗ ਰਿਹਾ ਕਿ ਅਹ, ਮਤਲਬ ਵੀ ਜ਼ਿੰਦਗੀ ਨਰਕ ਹੀ ਬਣੀ ਹੋਈ ਹੈ, ਤੁਸੀਂ ਡਰਦੇ ਕੋਈ ਗੱਲ ਵੀ ਨਹੀਂ ਕਰਦੇ ਕਿ ਇਹਦਾ ਕੀ ਪਤਾ ਮੇਰੇ ਤੇ ਕਦੋਂ ਹੱਥ ਚੱਕ ਦੇ, ਤਾਂ ਫਿਰ ਤੁਹਾਨੂੰ ਉਸ ਥਾਂ ਦੇ ਉੱਤੇ ਰਹਿਣ ਦਾ ਕੋਈ ਫਾਇਦਾ ਨਹੀਂ ਹੈਗਾ। ਫਿਰ ਮੈਂ ਜ਼ਰੂਰ ਕਹੂੰਗੀ ਕਿ ਫਿਰ ਤੁਹਾਡਾ ਉਸ ਘਰ ਨੂੰ ਛੱਡਣਾ ਬਣਦਾ, ਪਰ ਉਸ ਤੋਂ ਪਹਿਲਾਂ ਤੁਸੀਂ ਆਪਣਾ ਰਿਸ਼ਤਾ ਕਦੇ ਵੀ ਖਤਮ ਕਰਨ ਬਾਰੇ ਨਾ ਸੋਚਿਓ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਇਹ ਪ੍ਰੋਗਰਾਮ ਤੁਹਾਨੂੰ ਕਿਵੇਂ ਦਾ ਲੱਗਿਆ, ਇਹਦੇ ਬਾਰੇ ਮੈਨੂੰ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ ਤੇ ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇ ਲਈ Randeep Pandher Official ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਇਸ ਦੇ ਨਾਲ ਹੀ ਪ੍ਰੋਗਰਾਮ ਦਾ ਵੇਲਾ ਮੁੱਕਦਾ ਹੈ, ਹੁਣ ਦਿਓ ਇਜਾਜ਼ਤ।